ਕੌਂਸੇ ਸੀਰੀਅਸ ਸਿਚੁਏਸ਼ਨ ਬੜੇ ਪ੍ਰਭਾਵਿਤ ਇਲਾਕਿਆਂ ਦਾ ਤੁਸੀਂ ਮੌਜੂਦਾ ਵੀ ਕੀਤਾ ਹੈ ਕੀ ਅੰਕੜਾ ਨੇ ਤੇ ਕਿੱਦਾਂ ਹੋ ਰਿਹਾ ਹੈ ਦੇਖੋ ਬਰਸਾਤਾਂ ਹਿਮਾਚਲ ਦੇ ਵਿੱਚ ਬਹੁਤ ਹੋਈਆਂ ਤੇ ਜਿਸ ਕਰਕੇ ਜਿਹੜਾ ਪਾਣੀ ਇੱਥੇ ਪੰਜਾਬ ਦੇ ਡੈਮਾਂ ਦੇ ਵਿੱਚ ਪਹੁੰਚਿਆ ਤਾਂ ਉਸ ਦੇ ਨਾਲ ਸਥਿਤੀ ਜਿਹੜੀ ਹੈ ਦਰਿਆਵਾਂ ਦੀ ਡੈਮ ਦੀ ਇਸ ਦਿੱਤੀ ਹੋਗੀ ਕਿ ਪਾਣੀ ਓਵਰਫਲੋ ਹੋ ਗਿਆ ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਇਹ ਬਾੜ ਦੀ ਸਥਿਤੀ ਬਣ ਗਈ ਤੇ ਇਹ ਸਾਰੀ ਸਥਿਤੀ ਅੱਜ ਅਸੀਂ ਦੇਖ ਕੇ ਆਏ ਆ ਮੇਰੇ ਨਾਲ ਦਾਦਾ ਬਲਬੀਰ ਸਿੰਘ ਦੀ ਸਿਚੇਵਾਲ ਸਾਹਿਬ ਮੈਂਬਰ ਆਰਸਭਾ ਤੇ ਸੱਜਨ ਸਿੰਘ ਦੀ ਥੀਮਾ ਤੇ ਸਾਡੇ ਹਲਕਾ ਇੰਚਾਰਜ ਨੇ ਡੀ ਸਾਹਿਬ ਸਾਰਾ ਪ੍ਰਸ਼ਾਸਨ ਤੇ ਸਾਡੇ ਡਿਪਾਰਟਮੈਂਟ ਦੇ ਅਧਿਕਾਰੀ ਨਾਲ ਸੀ ਸੋ ਹਾਲਾਤ ਦੇਖੋ ਫਸਲਾਂ ਡੁੱਬੀਆਂ ਹੋਈਆਂ ਨੇ ਤੇ ਘਰਾਂ ਦੇ ਹਾਲੇਦਵਾਲੇ ਸਾਰੇ ਪਾਣੀ ਖੜਿਆ ਸੋ ਬੜੀ ਹਾਲਤ ਉੱਥੇ ਜਿਹੜੀ ਹੈ ਉਹ ਮਾੜੀ ਹੈ ਪਰ ਅਜਿਹੇ ਸਮੇਂ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ ਸਰਕਾਰ ਕੀ ਕਰ ਸਕਦੀ ਹੈ ਆਪਣੇ ਲੋਕਾਂ ਦੇ ਲਈ ਉਹ ਅੱਜ ਸਾਰਾ ਮੈਂ ਇੱਥੇ ਦੇਖਿਆ ਹੈ ਤੇ ਲੋਕਾਂ ਨੂੰ ਵੀ ਮਿਲਿਆ ਕਿਸ਼ਤੀ ਦੇ ਵਿੱਚ ਜਾ ਕੇ ਜਿਹੜੇ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ ਉਹਨਾਂ ਨੂੰ ਮਿਲ ਕੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਸੋ ਇਹ ਦੇਖੋ ਹਰ ਕੋਈ ਜਾਣਦਾ ਕਿ ਪਾਣੀ ਤੇ ਬਰਸਾਤ ਦੇ ਤਾਂ ਕਿਸੇ ਦਾ ਕੰਟਰੋਲ ਨਹੀਂ ਹੈ ਪਰ ਜੋ ਕੰਟਰੋਲ ਹੈ ਉਹ ਲੋਕਾਂ ਨੂੰ ਸੰਭਾਲਣ ਦਾ ਸੋ ਲੋਕਾਂ ਨੇ ਇਸ ਚੀਜ਼ ਦੇ ਤਸੱਲੀ ਜ਼ਾਹਰ ਕੀਤੀ ਹੈ ਸਾਡੇ ਇੱਥੇ ਕਿਸ਼ਤੀਆਂ ਦਾ ਪ੍ਰਬੰਧ ਹੈ ਜਿੱਥੇ ਕਨੈਕਟੀਵਿਟੀ ਨਹੀਂ ਹੈ ਉਥੇ ਸਾਰੀਆਂ ਕਿਸ਼ਤੀਆਂ ਦੇ ਰਾਹੀਂ ਹਰ ਤਰ੍ਹਾਂ ਦਾ ਸਮਾਨ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਹੈ ਉਹ ਲੋਕਾਂ ਨੂੰ ਪਹੁੰਚਾਈ ਜਾ ਰਹੀ ਹੈ ਮੰਤਰੀ ਸਾਹਿਬ ਕਿੰਨੇ ਏਕੜ ਜ਼ਮੀਨ ਜਿਹੜੀ ਆ ਹੜ੍ਹ ਪ੍ਰਭਾਵਿਤ ਹੋਈ ਸੁਲਤਾਨਪੁਰ ਲੋਧੀ ਹਲਕੇ ਦੀ ਤਕਨੀਕ ਨੇ ਦੇਖੋ ਸਹੀ ਤਾਂ ਜਿਹੜਾ ਹੈ ਗਿਣਤੀ ਮਿੰਤੀ ਇਹ ਪਾਣੀ ਉਤਰਨ ਤੋਂ ਬਾਅਦ ਜਦੋਂ ਸਥਿਤੀ ਕਲੀਅਰ ਹੋਏਗੀ ਉਸ ਸਮੇਂ ਪਤਾ ਲੱਗੂਗਾ ਬਾਕੀ ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਬੋਪੁਰ ਆਈਲੈਂਡ ਹੈ ਇਹਦੀ 3500 ਏਕੜ ਜ਼ਮੀਨ ਸੀ ਔਰ ਆਲਮੋਸਟ ਉਹ ਸਾਰੀ ਪਾਣੀ ਦੇ ਬੇਠਾ ਹੈਗੀ ਉਹ ਬਾਕੀ ਸਾਰੀ ਅਸੀਂ ਗਰਦਾਬਲੀ ਕਰਾਵਾਂਗੇ ਇਕੱਲੇ ਇਕੱਲੇ ਜਗਾ ਦੀ ਇਕੱਲੇ ਇਕੱਲੇ ਇੰਚ-ਇੰਚ ਜ਼ਮੀਨ ਦੀ ਅਸੀਂ ਗਰਦਾਬਲੀ ਕਰਾਵਾਂਗੇ ਸਾਰੀ ਸਥਿਤੀ ਜਿਹੜੀ ਉਸ ਤੋਂ ਬਾਅਦ ਸਾਹਮਣੇ ਆਊਗੀ ਉਹ ਅਸੀਂ ਵੀ ਤੁਹਾਡੇ ਸਾਹਮਣੇ ਰੱਖਾਂਗੇ ਤੁਸੀਂ ਕਰਤਾਰੀ ਦੀ ਗੱਲ ਕੀਤੀ ਕਿ ਕਈ ਤਰ੍ਹਾਂ ਇੱਥੇ ਕਿਸਾਨਾਂ ਦੀ ਇਹ ਡਿਮਾਂਡ ਆ ਕਿ ਕਈਆਂ ਦੀ ਕੱਚੀ ਜ਼ਮੀਨਾਂ ਵਿੱਚ ਕਿ ਉਹਨਾਂ ਪਰ ਵੀ ਸੋਚਿਆ ਜਾਵੇ ਕਿ ਕਾਫੀ ਜ਼ਮੀਨਾਂ ਕੱਚੀਆਂ ਨੇ ਮੇਰੇ ਖਿਆਲ ਤੋਂ ਮੈਂ ਆ ਸਾਰੀ ਡਿਟੇਲ ਦੱਸਣਾ ਜਿਹੜੀ ਅਸੀਂ ਸੱਤੇ ਸਾਡੇ ਅਸੀਂ ਕਰ ਰਹੇ ਹਾਂ ਜਿਵੇਂ ਕਿਸ ਤਰ੍ਹਾਂ ਸੋ ਅੱਜ ਜੋ ਉੱਥੇ ਲੋਕਾਂ ਨੇ ਮੈਨੂੰ ਦੱਸਿਆ ਸਾਡੀ ਸਾਰੀ ਮੈਡੀਕਲ ਦੀਆਂ ਟੀਮਾਂ ਸਾਡੇ ਪਸ਼ੂ ਦੇ ਜਿਹੜੇ ਡਾਕਟਰ ਨੇ ਉਹਨਾਂ ਦੇ ਟੀਮਾਂ ਰਾਸ਼ਨ ਪਾਣੀ ਦੇ ਲਈ ਪੀ ਨਾਲੇ ਪਾਣੀ ਦੇ ਪ੍ਰਬੰਧ ਦੇ ਲਈ ਬਕਾਇਦਾ ਅਸੀਂ ਸੈਕਟਰਾਂ ਦੇ ਵਿੱਚ ਵੰਡ ਗਏ ਸੈਕਟਰਾਂ ਦੇ ਵਿੱਚ ਵੰਡ ਕੇ ਸਾਡੇ ਡੀਸੀ ਸਾਹਿਬ ਨੇ ਐਸਐਸਪੀ ਸਾਹਿਬ ਬੈਠੇ ਆ ਅਸੀਂ ਉੱਥੇ ਸੈਕਟਰਾਂ 'ਚ ਵੰਡ ਕੇ ਕੱਲੀਆਂ ਡਿਊਟੀਆਂ ਨਹੀਂ ਲਾਈਆਂ ਨਾਲ ਜ਼ਿੰਮੇਵਾਰੀ ਅਸੀਂ ਫਿਕਸ ਕੀਤੀ ਜਿਹੜੇ ਅਫਸਰ ਦੀ ਜਿੱਥੇ ਡਿਊਟੀ ਹੈ ਕਿ ਤੁਸੀਂ ਇਸ ਸੈਕਟਰ ਦੇ ਲੋਕਾਂ ਨੂੰ ਦੇਖਣਾ ਹੈ ਇੰਨੇ ਲੋਕਾਂ ਨੂੰ ਦੇਖਣਾ ਹੈ ਤੇ ਉਹਨਾਂ ਦੇ ਲਈ ਹਰ ਚੀਜ਼ ਦਾ ਪ੍ਰਬੰਧ ਤੁਸੀਂ ਕਰਨਾ ਸੋ ਉਹ ਅਸੀਂ ਜ਼ਿੰਮੇਵਾਰੀ ਫਿਕਸ ਕੀਤੀ ਤੇ ਸਾਡੇ ਡਿਪਾਰਟਮੈਂਟ ਦੇ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਸਾਡੇ ਸੈਕਟਰੀ ਕ੍ਰਿਸ਼ਨ ਕੁਮਾਰ ਉਹ ਹਫ਼ਤਾ ਪਹਿਲਾਂ ਇੱਥੇ ਆ ਚਾਰ ਪੰਜ ਦਿਨ ਪਹਿਲਾਂ ਆ ਕੇ ਗਏ ਐ ਇੱਥੇ ਸਾਡੇ ਚੀਫ ਇੰਜੀਨੀਅਰ ਮਹਿੰਦੀ ਰਤਾ ਜੀ ਬੈਠੀ ਹੈ ਅਸੀਂ 4 ਐਸ.ਈ. 10 ਐਕਸ਼ਨ ਵੀ ਐਸ.ਡੀ.ਓ ਤੇ ਹੋਰ ਸਾਰਾ ਅਮਲਾ ਭੈਲਾ ਇੱਥੇ ਲਾਇਆ ਹੋਇਆ ਮਤਲਬ ਦੂਜੇ ਸ਼ਬਦਾਂ ਚ ਕਿ ਬੰਦੇ ਤੇ ਅਸੀਂ ਬੰਦਾ ਖੜਾ ਕੀਤਾ ਤਾਂ ਕਿ ਕੋਈ ਇਹ ਮਹਿਸੂਸ ਨਾ ਕਰੇ ਕਿ ਸਾਨੂੰ ਕਿਸੇ ਚੀਜ਼ ਦੀ ਕਮੀ ਹੈ ਸੋ ਇਸ ਤਰ੍ਹਾਂ ਦੇ ਪ੍ਰਬੰਧ ਸੱਤ ਸਰਕਾਰ ਵੱਲੋਂ ਕੀਤੇ ਗਏ ਨੇ ਤੇ ਬਾਕੀ ਮੈਂ ਧੰਨਵਾਦ ਕਰਦਾ ਬਾਬਾ ਸੀਚੇ왈 ਜੀ ਦਾ ਹੋਰ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦਾ ਜਿਨ੍ਹਾਂ ਨੇ ਮੈਂ ਦੇਖਿਆ ਬਹੁਤ ਵੱਡੀ ਗਿਣਤੀ ਦੇ ਵਿੱਚ ਲੰਗਰ ਵੀ ਲਾਏ ਹੋਏ ਆ ਉੱਥੇ ਆਪਣੇ ਟਰਾਲੀਆਂ ਲੈ ਕੇ ਖੜੇ ਹੋਏ ਆ ਲੋਕਾਂ ਦੇ ਨਾਲ رابطہ ਕਾਇਮ ਕਰ ਰਹੇ ਨੇ ਸੋ ਮੈਂ ਇਹ ਪੰਜਾਬ ਦੀ ਸਾਡੇ ਦੀ ਇਹੀ ਸੱਭਿਅਤਾ ਇਹੀ ਸਾਡੀ ਖਾਸੀਅਤ ਹੈ ਕਿ ਅਸੀਂ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਇੱਕ ਦੂਜੇ ਦਾ ਸਾਥ ਦਿੰਦੇ ਆ ਜਿਹਦੀ ਚਿੰਤਾ ਜਾਗ ਦਾ ਮਿਸਾਲ ਮੈਂ ਉੱਥੇ ਦੇਖੀ ਟਰ ਤੁਰ ਤੁਰ ਤੱਕ ਲੰਗਰ ਲੱਗੇ ਲੋਕਾਂ ਨੇ ਉੱਥੇ ਮੈਨੂੰ ਕਿਹਾ ਜਿਹੜੇ ਅਸੀਂ ਖੇਤਾਂ ਦੇ ਵਿੱਚ ਜਾ ਕੇ ਆਏ ਆ ਕਹਿੰਦੇ ਜੇ ਅਸੀਂ ਰੋਟੀ ਆਪਦੀ ਬਣਾਉਣੀ ਆ ਪਰ ਸਾਡੇ ਲਈ ਲੰਗਰ ਲੋਕ ਵੀ ਲੈ ਕੇ। ਸੋ ਉਧਰਲੇ ਪਾਸੋਂ ਵੀ ਕੋਈ ਕਮੀ ਨਹੀਂ ਐ। ਸੋ ਸਰਕਾਰ ਨੇ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਜਿਹੜੇ ਉਹ ਕੀਤੇ। ਬਾਕੀ ਕਈ ਸਮੱਸਿਆਵਾਂ ਵੀ ਦਸੀਆਂ ਨੇ। ਉਹਤੇ ਵੀ ਅਸੀਂ ਵਿਚਾਰ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਵੇਂ ਦੱਸਿਆ ਕਿ ਦਰਿਆ ਦੇ ਵਿੱਚ ਜੋ ਸੜਟ ਆਈ ਹੋਈ ਸੀ ਉਹ ਦਰਿਆ ਨੇ ਰਸਤਾ ਬਦਲ ਲਿਆ। ਜੋ ਸੈਟਅਪ ਪਾਣੀ ਉੱਪਰ ਦੀ ਨਹੀਂ ਜਾ ਸਕਦਾ ਉਹ ਵੀ ਕਈ ਗੱਲਾਂ ਦਸੀਆਂ ਨੇ ਅਸੀਂ ਉਹਦਾ ਹੱਲ ਵੀ ਕਰਾਂਗੇ ਤੇ ਸਾਨੂੰ ਕਈਆਂ ਨੇ ਕਿਹਾ ਕਿ ਕੋਈ ਪਿਛਲੀਆਂ ਗੱਲਾਂ ਦਸੀਆਂ ਨੇ ਉਹ ਡੀਸੀ ਸਾਹਿਬ ਨੂੰ ਕਹਤਾ ਕਿ ਤੁਰੰਤ ਇਸ ਤੇ ਕਾਰਵਾਈ ਕਰਕੇ ਇਸ ਦੀ ਰਿਪੋਰਟ ਵੀ ਕਰਨੀ ਆ ਸੋ ਜੋ ਵੀ ਮੇਰਾ ਪਹਿਨ ਤੋਂ ਭਾਵ ਕਿਸੇ ਦੀ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਹੈ ਅਸੀਂ ਉਹਨੂੰ ਹੱਲ ਕਰਕੇ ਦੇਵਾਂਗੇ ਮੰਦਿਸਾ ਕੋਈ ਵਿਸ਼ੇਸ਼ਤਾ ਇਹ ਵੀ ਲਾਂਕਤ ਕਰੇਗਾ ਹਰਪੜ ਕਰ ਹਰ ਪੇੜ ਤਾਂ ਲਈ ਦੇਖੋ ਵਿਸ਼ੇਸ਼ ਪੈਕੇਜ ਹੈ ਕਿ ਹਰ ਤਰ੍ਹਾਂ ਦੇ ਨੁਕਸਾਨ ਦੀ ਜਿਹੜੀ ਪਰਪਾਈ ਕੀਤੀ ਜਾਊਗੀ ਗਰਦਾਰੀਆਂ ਕਰਾ ਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਅੱਜ ਮਿਲ ਕੇ ਆਇਆ ਹਾਂ ਸੋ ਜੋ ਸਰਕਾਰ ਦੀ ਜ਼ਿੰਮੇਵਾਰੀ ਹੈ ਸਰਕਾਰ ਹਰ ਤਰੀਕੇ ਨਾਲ ਨਿਭਾਊਗੀ ਹਰ ਤਰ੍ਹਾਂ ਦਾ ਮੌਜਜਾ ਜਿਹੜਾ ਉਹ ਅਸੀਂ ਲੋਕਾਂ ਨੂੰ ਦੇਵਾਂਗੇ ਐਜ ਪਰ ਲਾਓ ਐਜ ਪਰ ਰੂਲ ਉਹ ਸਾਰਾ ਮੌਜਜਾ ਲੋਕਾਂ ਨੂੰ ਮਿਲੇਗਾ ਪਾਣੀ ਦੀ ਕੀ ਸਥਿਤੀ ਹੈ ਜੀ ਹੋਰ ਵਧਣ ਦੇ ਚਾਂਸ ਹੈ ਜਾਂ ਦੇਖੋ ਪਾਣੀ ਦੀ ਸਥਿਤੀ ਤਾਂ ਭਗਵਾਨ ਜਾਣਦਾ ਪਰ ਜਿਵੇਂ ਮੌਸਮ ਵਿਭਾਗ ਦੀ ਅਗਲੇ 3 ਦਿਨਾਂ ਦੇ ਲਈ ਵਿਖਬਾਣੀ ਹੈ ਤਾਂ ਇਹ ਹੈ ਵੀ ਪਾਣੀ ਹੁਣ ਬਰਸਾਤ ਤਿੰਨ ਦਿਨਾਂ ਦੇ ਵਿੱਚ ਘਟ ਸੋ ਇਸ ਕਰਕੇ ਮੈਂ ਕਹਿ ਸਕਦਾ ਉਸ ਭਵਿੱਖਬਾਣੀ ਦੇ ਸਹਾਰੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਰਾਹਤ ਮਿਲੇਗੀ ਦੇਖੋ ਬਰਸਾਤਾ ਹੁਣ ਵੀ ਬਹੁਤ ਹੋਈਆਂ ਨੇ ਬਰਸਾਤਾ ਜੋ 2023 ਦੇ ਵਿੱਚ ਹੋ ਜਿਉਂ ਉਸ ਹਿਸਾਬ ਨਾਲ ਹੋ ਗਿਆ। ਪਰ ਜਿਵੇਂ ਉਹ ਭਗਵਾਨ ਹੀ ਉਹ ਹੀ ਕਰਦਾ ਸਾਰਾ ਕੁਝ ਤੇ ਉਹ ਰੁਕ ਰੁਕੇ ਹੋਈਆਂ ਨੇ। ਜਿਸ ਕਰਕੇ ਐਡਾ ਵੱਡਾ ਨੁਕਸਾਨ ਨਹੀਂ ਹੋਇਆ। ਡੈਮਾਂ ਦੇ ਵਿੱਚ ਪਾਣੀ ਵੀ ਪੂਰਾ ਆ ਗਿਆ। ਪਾਣੀ ਭਰ ਵੀ ਗਿਆ। ਸੋ ਓਡਾ ਨੁਕਸਾਨ ਨਹੀਂ ਹੋਇਆ। ਕੁਝ ਸਾਡੇ ਡਿਪਾਰਟਮੈਂਟ ਨੇ, ਸਾਡੀ ਸਰਕਾਰ ਨੇ, ਸਾਡੇ ਪ੍ਰਸ਼ਾਸਨ ਨੇ ਇਸ ਤਰੀਕੇ ਨਾਲ ਦਿਨ ਰਾਤ ਕੰਮ ਕੀਤਾ ਹੈ। ਇਹ ਨੁਕਸਾਨ ਘੱਟ ਤੋਂ ਘੱਟ ਹੋਵੇ ਤੇ ਪਾਣੀ ਵੀ ਸਮਾ ਸਕੇ ਤੇ ਅਸੀਂ ਡੈਮਾਂ ਦੀ ਸੇਫਟੀ ਵੀ ਕਰ ਸਕੀ। ਅਸੀਂ ਸਾਰੇ ਪਹਿਲੂਆਂ ਦੇ ਵਿਚਾਰ ਕੀਤੇ। ਸਾਰੇ ਪਹਿਲੂਆਂ ਤੇ ਨਜ਼ਰ ਰੱਖ ਕੇ ਜੋ ਕੁਛ ਲੋਕਾਂ ਦੀ ਭਲਾਈ ਲਈ ਹੋ ਸਕਦਾ ਤੇ ਉਹ ਵੀ ਕੀਤਾ। ਲੋਕਾਂ ਦਾ ਨੁਕਸਾਨ ਘੱਟ ਤੋਂ ਘੱਟ ਹੋਵੇ ਉਹਦੇ ਲਈ ਵੀ ਯਤਨ ਕੀਤੇ ਨੇ ਤੇ ਉਹ ਸਾਰੇ ਪ੍ਰਬੰਧ ਅਸੀਂ ਕੀਤੇ। ਹਮਸਤ ਪੰਜ ਸਾਲ ਤੋਂ 33 ਵਾਰੇ ਦਿੱਕਤ ਆਦੀ ਸੁਸਤਾਂ ਤੋਂ ਵੀ ਕਰਦੇ। ਪੱਕਾ ਹੱਲ ਕਦੋਂ ਮਿਲੂਗਾ ਲੋਕਾਂ ਨੂੰ? ਦੇਖੋ ਇਸ ਦੇ ਨੇ ਜਿਹੜਾ ਬੋਪਰਾ ਆਈਲੈਂਡ ਹੈ ਤੇ ਤੁਹਾਨੂੰ ਵੀ ਪਤਾ ਹੈ ਇਹ ਡਾਊਨਸਟ੍ਰੀਮ ਦੇ ਉੱਤੇ ਬਹੁਤ ਨੀਵੀਂ ਜਗ੍ਹਾ ਦੇ ਵਿੱਚ ਉਸੇ ਸੋ ਜਦੋਂ ਤਾਂ ਪਾਣੀ ਘਟ ਆਉਂਦਾ ਤਾਂ ਉਦੋਂ ਸਾਈਡਾਂ ਤੋਂ ਦੀ ਲੰਘ ਜਾਂਦੇ ਜਿਹੜੀ ਦੂਜੀ ਕਰੀਕ ਹੈ ਹੁਣ 24 ਦੇ ਵਿੱਚ ਲੰਘੇ ਹੋਈ ਹੈ ਹੁਣ ਜਦੋਂ ਪਾਣੀ ਇੰਨਾ ਜ਼ਿਆਦਾ ਆ ਜਾਂਦਾ ਤਾਂ ਫਿਰ ਉੱਥੇ ਬੇਵਸੀ ਹੋ ਜਾਂਦੀ ਹੈ ਉਹ ਜਿਸ ਤਰ੍ਹਾਂ ਜਿਵੇਂ ਕਹਿੰਦੇ ਨੇ ਠੀਕ ਹੈ ਪਾਣੀ ਅ ਕਿਨਾਰੇ ਖੜੇ ਨੇ किनारे राखी ਕਰ ਰਹੇ ਨੇ ਪਰ ਜਦੋਂ ਕਿਨਾਰੇ ਦੇ ਉੱਤੋਂ ਦੀ ਪਾਣੀ ਹੋ ਜਾ ਉਹ ਵੀ ਵਿਚਾਰੇ ਗੋਡੇ ਟੇਕ ਦੰਦੇ ਨੇ ਇਸ ਤਰ੍ਹਾਂ ਦੀ ਹਾਲਤ ਹੋਈ ਹੈ ਕਿਸਾਨ ਚਾਹੁੰਦੇ ਕਿ ਸਾਡੇ ਦਾ ਕੋਈ ਪੁਖਤਾ ਪ੍ਰਬੰਧ ਹੋਵੇ ਤਾਂ ਕਿ ਹਰ ਸਾਲ ਇਸ ਆਉਣ ਵਾਲੇ ਹੜ੍ਹ ਤੋਂ ਸਾਨੂੰ ਬਚਾਅ ਹੋ ਸਕੇ ਕਿਉਂਕਿ ਸਾਡੀ ਹਰ ਸਾਲ ਫਸਲ ਬਰਬਾਦ ਹੋ ਜਾਂਦੀ ਹੈ ਉਹਨਾਂ ਆਰਥਿਕ ਨੁਕਸਾਨ ਹੀ ਹੁੰਦਾ ਜੀਵਨ ਜੰਤੀ ਜਲ ਜਾਂਦੇ ਆ ਉਹਦੇ ਬਾਰੇ ਸਰਕਾਰ ਨੇ ਕੋਈ ਸੋਚਿਆ ਹੀ ਪ੍ਰੋਗਰਾਮ ਸਰਕਾਰ ਨੇ 276 ਕਰੋੜ ਰੁਪਏ ਖਰਚ ਕੇ ਅਗਾਉਂ ਪ੍ਰਬੰਧ ਵੀ ਕੀਤੇ ਹੋਏ ਨੇ ਜੇ ਤੁਸੀਂ ਉੱਪਰ ਨੂੰ ਚੱਲ ਜਾਓਗੇ ਰੋਬਟਮੈਂਟ ਸਟੱਡ ਅਸੀਂ ਬਣਵਾਏ ਨੇ ਜਿੱਥੇ ਡੰਗੇ ਕਹਿੰਦੇ ਆ ਉਹ ਵੀ ਅਸੀਂ ਕੀਤਾ ਅਗਾਉਂ ਪ੍ਰਬੰਧ ਵੀ ਕੀਤੀ ਸੀ ਜਦੋਂ ਜਿਸ ਸਮੇ ਕੋਈ ਇਸ ਤਰ੍ਹਾਂ ਦੀ ਸਥਿਤੀ ਨੀਤੀ ਕੋਈ ਬਾੜ ਆ ਜਾਈ ਸਰਕਾਰ ਵੱਲੋਂ ਹਰ ਸਮੇ ਪ੍ਰਬੰਧ ਨੇ ਹੁਣ ਸਾਡੇ ਕੋਲੇ ਇੱਥੇ 40000 ਬੈਗ ਹੈ ਜਿਹੜਾ ਮਿੱਟੀ ਦਾ ਭਰ ਕੇ ਦਿੱਤਾ ਹੈ 9 ਲੱਖ ਬੈਗ ਅਸੀਂ ਖਰੀਦਾ ਹੋਇਆ ਹੈ 4 ਲੱਖ ਬੈਗ ਮਿੱਟੀ ਦਾ ਭਰ ਕੇ ਰੱਖਿਆ ਹੋਇਆ ਹੈ ਜਿਹੜਾ ਜਿੱਥੇ ਵੀ ਕਿਤੇ ਲੋੜ ਪੈ ਜੇ ਜੀਆਈਐਸ ਤੇ ਉੱਤੇ ਲਾਇਆ ਹੋਇਆ ਸਰ ਜਿੱਥੇ ਵੀ ਕਿਤੇ ਲੋੜ ਹੈ ਤੇ ਉੱਥੇ ਚੱਕ ਕੇ ਜਾ ਸਕਦੇ ਆ ਜੰਬੋ ਬੈਗ ਅਸੀਂ 550 ਜੰਬੋ ਬੈਗ ਇੱਥੇ ਪਏ ਸੋ ਜੋ ਕੁਝ ਵੀ ਫਲੱਡ ਦੇ ਲਈ ਹੋ ਸਕਦਾ ਹੈ ਫਲੱਡ ਦੀ ਰੋਕ ਥਾਮ ਦੇ ਲਈ ਹੋ ਸਕਦਾ ਹੈ ਉਹ ਸਾਰੇ ਪ੍ਰਬੰਧ ਕੀਤੇ ਨੇ ਤੇ ਜਿਹੜੀ ਹੁਣ ਇਹ ਨਮਯਾਨ ਦੇ ਵਿੱਚ ਹੈ ਜਿਹੜਾ ਇਹ ਆਈਲੈਂਡ ਹੈ ਇਹ ਇੱਥੇ ਆਰਜੀ ਬੰਨ ਬਣਾਏ ਹੋਏ ਨੇ ਲੋਕਾਂ ਨੇ ਜਿਹੜੇ ਬੰਨ ਸਰਕਾਰ ਵੱਲੋਂ ਦੋਵੇਂ ਪਾਸੇ ਦਰਿਆ ਦੇ ਬੰਨੇ ਨੇ ਉੱਥੇ ਕੋਈ ਬ੍ਰੀਚ ਨਹੀਂ ਹੋਈ ਕਿਉਂਕਿ ਉਹਨਾਂ ਦਰਿਆਵਾਂ ਦੀ ਉਹਨਾਂ ਕੰਢਿਆਂ ਦੀ ਜਿਹੜੀ ਮਜ਼ਬੂਤੀ ਦੇ ਨਾਲ ਅਸੀਂ ਪਹਿਰਾ ਦਿੱਤਾ ਹੋਇਆ ਇਹ ਆਰਜੀ ਬੰਨ ਜਿਹੜੇ ਲੋਕਾਂ ਨੇ ਬਣਾਏ ਹੋਏ ਤੇ ਇਹ ਬੰਨ ਟੁੱਟੇ ਨੇ ਇਹ ਵੀ ਪਾਣੀ ਜ਼ਿਆਦਾ ਆਣ ਕਰਕੇ ਟੁੱਟੇ ਪਿਛਲੇ ਸਾਲ ਹੀ ਟੁੱਟੇ ਸੀ ਸੋ ਇਸ ਤਰ੍ਹਾਂ ਦੀ ਸਥਿਤੀ ਹੈ ਬਾਕੀ ਇਥੋਂ ਦੇ ਹਾਲਾਤ ਬਾਰੇ ਸਾਡੇ ਆਗੂ ਸਾਹਿਬਾਨਾਂ ਨੇ ਦੱਸਿਆ ਇਹ ਤੇ ਅਸੀਂ ਜੋ ਵੀ ਹੁਣ ਮੈਂ ਤਾਂ ਇਹਨਾਂ ਨੇ ਦੱਸਿਆ ਕਿ ਜਿਹੜੇ ਦਰਿਆ ਦੀ ਸਫਾਈ ਕਰਾ ਦੀ ਡੀਸੈਂਟ ਕਰਾ ਦੀ ਉਹ ਕਈ ਗੱਲਾਂ ਦੱਸਿਆ ਨੇ ਤੇ ਅਸੀਂ ਸਾਰੇ ਸਾਡੇ ਅਧਿਕਾਰੀ ਨਾਲ ਨੇ ਸਾਰਾ ਨੋਟ ਕੀਤਾ ਸੀ ਉਹ ਤੇ ਵਿਚਾਰ ਕਰਾਂਗੇ ਸਾਰੇ ਹੱਲ ਕਰਾਂਗੇ ਅਸੀਂ ਉਸ ਚੀਜ਼ ਦੀ ਬਾਕੀ ਗੱਲ ਜੀ ਬੰਦੇ ਸਾਹਿਬ ਜੀ ਸਰਦਾਰੀ ਮੈਂ ਕਿਹਾ ਕਿ ਦਰਿਆ ਡੂੰਗੇ ਕਿਤੇਆਂ ਨੇ ਕਾਫੀ ਜੇ ਹੋ ਗਏ ਦਰਿਆ ਡੂੰਗੇ ਨਹੀਂਗੇ ਉਹੀ ਗੱਲ ਆ ਗਈ ਨਾ ਦਰਿਆ ਡੂੰਗੇ ਤੋਂ ਮਤਲਬ ਇਹ ਹੈ ਕਿ ਜੋ ਸਿਲਟ ਆਈ ہوئی ਹੈ ਉਹ ਸੇਲਟ ਕੱਢ ਕੇ ਤੇ ਦਰਿਆ ਦਾ ਪਾਣੀ ਅੱਗੇ ਚੱਲ ਜਾਂਦਾ। ਦੇਖੋ ਕਈ ਗੱਲਾਂ ਹੁੰਦੀਆਂ ਨੇ। ਦੇਖਣਾ ਬਹੁਤ ਕੁਝ ਹੁੰਦਾ। ਸਾਰੇ ਪੰਜਾਬ ਨੂੰ ਬਚਾਉਣਾ ਤੇ ਨਹਿਰਾਂ ਜੀ ਵੀ ਪਾਣੀ ਦੇਣਾ। ਸੋ ਜਿਸ ਤਰ੍ਹਾਂ ਮੈਂ ਪਹਿਲਾਂ ਕਿ ਸਾਰਾ ਕੁਝ ਅਸੀਂ ਪੂਰਾ ਸੋਚ ਵਿਚਾਰ ਕੇ ਇਹ ਮੈਂ ਕਹਿ ਸਕਦਾ ਕਿ ਸਾਡੇ ਡਿਪਾਰਟਮੈਂਟ ਦੀ ਪੂਰੀ ਮਸਤੈਦੀ ਦੇ ਨਾਲ ਕੀਤਾ ਕੋਈ ਕੰਮ ਹੈ ਜੇ ਇਹ ਜਿੰਨੀਆਂ ਬਰਸਾਤਾਂ ਹੋਈਆਂ ਨੇ ਇਹ ਤਾਂ ਬੜਾ ਨੁਕਸਾਨ ਕਰ ਦੇਣਾ। ਪਰ ਫਿਰ ਵੀ ਅਸੀਂ ਇਸ ਗੱਲ 'ਚ ਕਾਮਯਾਬ ਹੋਏ ਹਾਂ। ਇਹ ਘਟ ਤੋਂ ਘਟ ਨੁਕਸਾਨ ਹੈ ਜਿਹੜਾ ਉਹ ਵਰੇ ਠੀਕ ਹੈ ਉਹਨਾਂ ਨਾਲ ਹਮਦਰਦੀ ਹੈ ਸਾਨੂੰ ਜਿਹੜੇ ਲੋਕ ਦੇਖੋ ਬੈਠੇ ਆ ਉੱਥੇ ਬੜਾ ਔਖਾ ਹੈ ਬੱਚੇ ਬੈਠੇ ਆ ਪਰ ਫਿਰ ਵੀ ਇੱਕ ਤਸੱਲੀ ਵੀ ਹੋਈ ਹੈ ਉਹਨਾਂ ਲੋਕਾਂ ਦਾ ਹੌਸਲਾ ਦੇ ਉਹਨਾਂ ਨੇ ਇਸ ਗੱਲ ਦੀ ਖੁਸ਼ੀ ਜ਼ਾਹਰ ਕੀਤੀ ਕਹਿੰਦੇ ਬੜੀ ਤਕਲੀਫ ਦੇ ਵਿੱਚ ਆ ਪਰ ਸਾਨੂੰ ਇਸ ਚੀਜ਼ ਦੀ ਤਸੱਲੀ ਹੈ ਕਿ ਸਰਕਾਰ ਸਾਡੇ ਉੱਪਰ ਖੜੀ ਹੈ ਸਾਡੀ ਹਰ ਗੱਲ ਦੇ ਵਿੱਚ ਖੜੀ ਹੈ ਹਰ ਤਰ੍ਹਾਂ ਦੀ ਮਦਦ ਸਾਨੂੰ ਮਿਲਦੀ ਹੈ ਕੋਈ ਇਸ ਸਟੇਜ ਤੇ ਇਹੀ ਕੀਤਾ ਜਾ ਸਕਦਾ ਹੈ ਬਾਕੀ ਦਾ ਚੰਗਾ ਬਾੜਾ ਭਗਵਾਨ ਦੇ ਹੱਥ ਦੇ ਵਿੱਚ ਥੈਂਕ ਯੂ ਥੈਂਕ ਯੂ ਸਰ ਥੈਂਕ ਯੂ ਸਰ